NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਟਾਈਮ ਜੋ ਭਾਖੜਾ ਦਾ ਲੈਵਲ ਹੈ, 1670.70 ਹੋ ਚੁੱਕਿਆ ਹੈ, ਤਾਂ ਲਗਾਤਾਰ ਭਾਖੜਾ ਦਾ ਜਲ ਪੱਧਰ ਵੱਧ ਰਿਹਾ ਹੈ। ਤਾਂ ਉਸ ਤੋਂ ਬਾਅਦ ਵੱਡੀ ਅਪਡੇਟ ਦੇਣ ਜਾ ਰਹੇ ਹਾਂ। ਦੁਖੀ ਕਰਨ ਵਾਲੀ ਗੱਲ ਹੈ, ਸੁਣਨੀ ਮੁਸ਼ਕਲ ਹੋ ਜਾਏਗੀ। ਤਾਂ ਖਬਰ ਨੂੰ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਲੋਹੀਆਂ ਏਰੀਆ ਦਾ ਜੋ ਕਿ ਨੀਵੇਂ ਇਲਾਕੇ ਨੇ, ਉਹਨਾਂ ਨੂੰ ਹੁਣ ਸਮਾਨ ਕੱਢ ਲੈਣਾ ਚਾਹੀਦਾ ਹੈ। ਪਿੰਡਾਂ ਦੇ ਵਿੱਚ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਤੇ ਸਾਹਮਣੇ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਦਰਿਆ ਸਤਲੁਜ ਹੁਣ ਪੂਰਾ ਉਫਾਨ ਤੇ ਹੈ, ਪੂਰਾ ਚੜ੍ਹਿਆ ਹੋਇਆ ਹੈ। ਤੇ ਵੱਡੀ ਤਸਵੀਰ, ਜਦੋਂ ਕਿ ਕੱਲ੍ਹ ਪਾਣੀ ਲਗਾਤਾਰ ਚੜ੍ਹਨਾ ਸ਼ੁਰੂ ਹੋਇਆ ਤਾਂ ਸ਼ਾਮ ਨੂੰ 8 ਵਜੇ ਅਪਡੇਟ ਦਿੱਤੀ ਸੀ ਕਿ ਅੱਧਾ ਫੁੱਟ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਜਦੋਂ ਭਾਖੜਾ ਦੇ ਫਲੱਡ ਗੇਟ ਖੋਲ੍ਹੇ ਗਏ, ਚਾਰ ਫਲੱਡ ਗੇਟ ਖੁੱਲ੍ਹ ਗਏ, ਟਰਬਾਈਨਾਂ ਦੇ ਰਾਹੀਂ ਪਾਣੀ ਛੱਡਿਆ ਜਾ ਰਿਹਾ ਹੈ। ਤਾਂ ਹਰੀਕੇ ਹੈੱਡ ਤੋਂ ਉੱਥੇ ਜੋ ਪਾਣੀ ਹੈ ਤਕਰੀਬਨ 2 ਲੱਖ ਅੱਗੇ ਜਾ ਰਿਹਾ ਹੈ। ਬਿਆਸ ਦਾ ਪਾਣੀ ਇਕੱਠਾ ਹੋ ਕੇ ਫਿਰੋਜ਼ਪੁਰ ਇਲਾਕਾ ਹੋ ਗਿਆ ਤੇ ਜਾਂ ਫਿਰ ਫਾਜ਼ਿਲਕਾ ਹੋ ਗਿਆ ਤੇ ਜਾਂ ਫਿਰ ਜਲਾਲਾਬਾਦ, ਉੱਥੇ ਕਾਫੀ ਜ਼ਿਆਦਾ ਕਹਿਰ ਮਚਾਇਆ ਸਤਲੁਜ। ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਟਾਈਮ ਕਿ ਤੁਸੀਂ ਜੇਕਰ ਦਰਿਆਵਾਂ ਦੇ ਨੇੜੇ ਪਿੰਡਾਂ ਦੇ ਰਹਿਣ ਵਾਲੇ ਹੋ ਤਾਂ ਹੁਣ ਸਮਾਨ ਕੱਢ ਲੈਣਾ ਚਾਹੀਦਾ, ਹੁਣ ਗੱਲ ਵੱਸੋਂ ਬਾਹਰ ਹੋ ਚੁੱਕੀ ਹੈ। ਤਾਂ ਵੱਡੀ ਅਪਡੇਟ, ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਕਿ ਦਰਿਆ ਪੂਰਾ ਉਫਾਨ ਤੇ ਹੈ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਗੇ ਤੱਕ ਤਸਵੀਰ ਦਿਖਾਉਂਦਾ ਮੈਂ। ਇਹ ਤਸਵੀਰ ਦੇਖਣੀ ਬੜੀ ਲਾਜ਼ਮੀ ਹੈ, ਬੜੀ ਜ਼ਰੂਰੀ ਹੈ, ਕਿਉਂਕਿ ਹਰ ਇੱਕ ਲਈ ਖਬਰ ਜ਼ਰੂਰੀ ਹੈ। ਖਬਰ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਕੱਲ੍ਹ ਪਾਣੀ ਚੜ੍ਹਿਆ ਸੀ, ਇੱਥੇ ਮੈਂ ਜੋ ਖੜ੍ਹਾ, ਇੱਥੋਂ ਤੱਕ ਪਾਣੀ ਸੀਗਾ, ਇੱਥੋਂ ਤੱਕ ਪਾਣੀ ਸੀ। ਥੱਲੇ ਮੇਰੇ ਬੂਟਾਂ ਤੱਕ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਤੱਕ ਪਾਣੀ ਸੀ, ਪਰ ਹੁਣ ਪਾਣੀ ਦਾ ਲੈਵਲ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਤੱਕ ਪਹੁੰਚ ਚੁੱਕਿਆ, ਕਾਫੀ ਜ਼ਿਆਦਾ ਅੱਗੇ ਪਹੁੰਚ ਚੁੱਕਿਆ। ਸਾਹਮਣੇ ਤਸਵੀਰ ਦੇਖ ਸਕਦੇ ਹੋ ਕਿ ਕਾਫੀ ਅੱਗੇ ਤੱਕ ਪਹੁੰਚ ਚੁੱਕਿਆ। ਤਾਂ ਆਪਣੇ ਆਪ 'ਚ ਇੱਕ ਡਰਾਉਣੀ ਤਸਵੀਰ ਦਰਿਆ ਸਤਲੁਜ ਦੀ ਬਣਦੀ ਜਾ ਰਹੀ ਹੈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਔਰ ਦਰਿਆ ਸਤਲੁਜ ਲਗਾਤਾਰ ਜਲ ਪੱਧਰ ਵੱਧ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਬਹੁਤ ਜ਼ਿਆਦਾ ਪਾਣੀ ਵੱਧ ਚੁੱਕਿਆ ਹੈ। ਤਾਂ ਮੈਨੂੰ ਲੋਹੀਆਂ ਏਰੀਏ ਤੋਂ ਕਾਫੀ ਜ਼ਿਆਦਾ ਫੋਨ ਆ ਰਹੇ ਸੀ ਕਿ ਬਾਈ ਜੀ, ਅਸੀਂ ਦਰਿਆਵਾਂ ਦੇ ਕੰਢਿਆਂ ਦੇ ਨੇੜੇ ਆ, ਸਾਡੇ ਬੰਨ੍ਹ ਵੀ ਕਮਜ਼ੋਰ ਹੈ, ਤਾਂ ਬਾਈ ਜੀ ਆਪਣੀ ਸੇਫਟੀ ਕਰ ਲਓ, ਹੁਣ ਗੱਲ ਵੱਸੋਂ ਬਾਹਰ ਹੋ ਗਈ ਹੈ, ਤੁਸੀਂ ਆਪਣਾ ਦਰਿਆਵਾਂ ਦੇ ਵਿੱਚੋਂ ਸਮਾਨ ਕੱਢ ਸਕਦੇ ਹੋ। ਜੇਕਰ ਤੁਸੀਂ ਬੰਨ੍ਹਾਂ ਦੇ ਬਾਹਰਲੇ ਪਾਸੇ ਬੈਠੇ ਹੋ ਤਾਂ ਖਤਰਾ ਉੱਥੇ ਵੀ ਪੂਰਾ ਮੰਡਰਾ ਰਿਹਾ ਹੈ, ਕਿਉਂਕਿ ਬੰਨ੍ਹਾਂ ਦੇ ਹਾਲਾਤ ਬੜੇ ਤਰਸਯੋਗ ਨੇ। ਤਾਂ ਇਸ ਟਾਈਮ ਭਾਖੜਾ ਦੇ ਜੋ ਚਾਰ ਫਲੱਡ ਗੇਟ ਖੋਲ੍ਹੇ ਗਏ ਨੇ, ਟਰਬਾਈਨਾਂ ਦੇ ਰਾਹੀਂ ਵੀ ਪਾਣੀ ਆ ਰਿਹਾ। ਤਕਰੀਬਨ ਜੋ ਪਾਣੀ ਦੀ ਆਮਦ ਹੋ ਰਹੀ ਹੈ 55,000 ਕਿਊਸਕ ਦੱਸੀ ਜਾ ਰਹੀ ਸੀ, ਪਰ ਪਾਣੀ ਜਦੋਂ ਇੱਥੇ ਆ ਜਾਂਦਾ ਤਾਂ ਤਕਰੀਬਨ 1 ਲੱਖ ਦੇ ਦਰਮਿਆਨ ਪਾਣੀ ਹੋ ਜਾਂਦਾ ਹੈ। ਤਾਂ ਪਾਣੀ ਲਗਾਤਾਰ ਵੱਧ ਰਿਹਾ। ਹੁਣ ਤਸਵੀਰ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ। ਤੇ ਮੈਂ ਕੱਲ੍ਹ ਦੀ ਤਸਵੀਰ ਦਾ ਮੈਂ ਵਾਰ-ਵਾਰ ਜ਼ਿਕਰ ਕਰ ਰਿਹਾ ਤਾਂ ਉਹ ਵੀ ਤਸਵੀਰ ਦਿਖਾਉਣਾ। ਜਦੋਂ ਕੱਲ੍ਹ ਅਸੀਂ ਲਗਾਤਾਰ ਕਵਰੇਜ ਕਰ ਰਹੇ ਸੀ ਤਾਂ ਉਹ ਤਸਵੀਰ ਦਿਖਾਵਾਂਗੇ, ਉਦੋਂ ਪਾਣੀ ਕਿੰਨਾ ਸੀ, ਉਦੋਂ ਪਾਣੀ ਉਤਰਿਆ ਸੀ। ਕੱਲ੍ਹ ਸ਼ਾਮ ਦੀ ਮੈਂ ਅਪਡੇਟ ਤੁਹਾਨੂੰ ਦੱਸ ਦੇਵਾਂ ਕਿ ਕੱਲ੍ਹ ਸ਼ਾਮ 8 ਵਜੇ ਦੇ ਕਰੀਬ ਪਾਣੀ ਦਰਿਆ ਸਤਲੁਜ ਦਾ ਉਤਰ ਚੁੱਕਿਆ ਸੀ ਤਕਰੀਬਨ ਅੱਧਾ ਫੁੱਟ। ਤਾਂ 11 ਵਜੇ ਰਾਤ ਨੂੰ ਪਾਣੀ ਵਧਣਾ ਸ਼ੁਰੂ ਹੋਇਆ, ਜੋ ਸੱਚੀ ਅਪਡੇਟ ਤੁਹਾਡੇ ਸਾਹਮਣੇ ਪਹੁੰਚਾ ਰਿਹਾ ਤੇ ਦਰਿਆ ਸਤਲੁਜ ਪੂਰਾ ਉਫਾਨ ਤੇ ਹੋ ਗਿਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਡਰਾਉਣੀ ਤਸਵੀਰ ਹੈ।
ਔਰ ਜਿਸ ਜਗ੍ਹਾ ਤੇ ਮੈਂ ਤੁਰ ਕੇ ਜਾ ਰਿਹਾ, ਕੱਲ੍ਹ ਇੱਥੇ ਪਾਣੀ ਨਹੀਂ ਸੀ, ਬਿਲਕੁਲ ਖਾਲੀ ਸੀ। ਅੱਜ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਪੂਰਾ ਉਫਾਨ ਤੇ ਹੈ, ਤਾਂ ਪਾਣੀ ਹੁਣ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਤਾਂ ਹੁਣ ਜੇਕਰ ਤੁਸੀਂ ਦਰਿਆਵਾਂ ਦੇ ਕੰਢਿਆਂ ਤੇ ਬੈਠੇ ਹੋ, ਦਰਿਆਵਾਂ ਦੇ ਅੰਦਰ ਤੁਹਾਡਾ ਸਮਾਨ ਪਿਆ, ਕਿਤੇ ਬੰਨ੍ਹ ਕਮਜ਼ੋਰ ਹੈ, ਤਾਂ ਆਪਣੀ ਸੇਫਟੀ ਕਰ ਲਓ। ਵਾਰ-ਵਾਰ ਮੈਂ ਕਹਿ ਰਿਹਾ ਕਿ ਲੋਹੀਆਂ ਏਰੀਏ ਦੇ ਵਿੱਚ ਜੋ ਮੰਡਾਲੇ ਦੀ ਛੰਨਾ ਨੇ, ਧੱਕਾ ਬਸਤੀ ਹੈ, ਤੇ ਕਿੱਥੋਂ ਬੰਨ੍ਹ ਟੁੱਟਿਆ ਸੀ 23 ਦੇ ਵਿੱਚ ਜਾਂ ਫਿਰ 19 ਦੇ ਵਿੱਚ, ਤਾਂ ਹੁਣ 25 ਦੇ ਵਿੱਚ ਵੀ ਹਾਲਾਤ ਤਰਸਯੋਗ ਹੋ ਸਕਦੇ ਉਹਨਾਂ ਪਿੰਡਾਂ ਦੇ। ਬੰਨਾਂ ਦੇ ਹਾਲਾਤ ਕਾਫੀ ਜ਼ਿਆਦਾ ਤਰਸਯੋਗ ਹੈ, ਤਾਂ ਆਪਣੀ ਸੇਫਟੀ ਕਰ ਲਓ। ਪਾਣੀ ਵੱਧ ਰਿਹਾ ਹੈ ਤਕਰੀਬਨ, ਮੈਂ ਇਹ ਨਹੀਂ ਕਹਿੰਦਾ ਕਿ ਸੈਂਟੀਮੀਟਰਾਂ ਦੇ, ਫੁੱਟਾਂ ਦੇ ਵਿੱਚ ਪਾਣੀ ਵੱਧ ਰਿਹਾ ਬਹੁਤ ਜ਼ਿਆਦਾ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚਲਦੀ ਚਲਦੀ ਖਬਰ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਸ਼ੇਅਰ ਕਰਨ ਦਾ ਇੱਕੋ ਇੱਕ ਮਕਸਦ ਹੈ, ਕਿਉਂਕਿ ਨੀਵੇਂ ਇਲਾਕੇ ਨੂੰ ਪਤਾ ਲੱਗ ਜਾਏ ਕਿ ਦਰਿਆ ਸਤਲੁਜ 'ਚ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ, ਭਾਖੜਾ ਦੇ ਜੋ ਫਲੱਡ ਗੇਟ ਖੁੱਲ੍ਹ ਗਿਆ, ਉਸ ਤੋਂ ਬਾਅਦ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਅੱਗੇ ਗੁੱਜਰ ਕੱਲ੍ਹ ਦੇ ਬੈਠੇ ਜੋ, ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਹੁਣ ਐਂਟਰ ਕਰ ਚੁੱਕਿਆ ਹੈ ਕਾਫੀ ਜ਼ਿਆਦਾ। ਕੱਲ੍ਹ ਥੋੜ੍ਹਾ ਸੀ ਤੇ ਅੱਜ ਪਾਣੀ ਬਹੁਤ ਜ਼ਿਆਦਾ ਹੈ। ਤੇ ਵੱਡੀ ਅਪਡੇਟ ਵਾਰ-ਵਾਰ ਮੈਂ ਜ਼ਿਕਰ ਕਰ ਰਿਹਾ, ਜਿਹੜੇ ਨੀਵੇਂ ਇਲਾਕੇ ਸੀ ਹੁਣ ਉਹਨਾਂ ਨੂੰ ਆਪਣਾ ਸਮਾਨ ਜੇਕਰ ਉਹ ਬੰਨਾਂ ਦੇ ਨੇੜੇ ਆ ਤਾਂ ਫਿਰ ਬੰਨ੍ਹ ਤੇ ਰੱਖ ਸਕਦੇ ਆ, ਜਾਂ ਹੋਰ ਜੋ ਪ੍ਰਸ਼ਾਸਨ ਨੇ ਕੰਟਰੋਲ ਰੂਮ ਬਣਾਇਆ ਹੈ ਤਾਂ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਸੁਰੱਖਿਅਤ ਥਾਵਾਂ ਤੇ ਚਲੇ ਜਾਣਾ ਚਾਹੀਦਾ। ਤੇ ਅੱਜ ਪ੍ਰਸ਼ਾਸਨ ਨੇ ਜਲੰਧਰ ਜ਼ਿਲ੍ਹੇ ਦੇ ਵਿੱਚ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਵੀ ਕਰ ਦਿੱਤੀ ਹੈ। ਤੇ ਵੱਡੀ ਅਪਡੇਟ ਹੈ ਇਹ। ਹੁਣ ਤੁਸੀਂ ਇੱਧਰੋਂ ਦੇਖ ਲਓ ਇਹ ਤਸਵੀਰ, ਇਹ ਤਸਵੀਰ ਦਿਖਾਉਣੀ ਲਾਜ਼ਮੀ ਬਣ ਜਾਂਦੀ ਹੈ, ਜ਼ਰੂਰੀ। ਇੱਧਰੋਂ ਪਾਣੀ ਸਿੱਧਾ ਅੱਗੇ ਜਾ ਰਿਹਾ ਹੈ, ਇਹ ਕੈਮਰਾ ਮਾਰ ਕੇ ਦਿਖਾਉਣੀ ਅੱਗੇ ਤੱਕ। ਸਾਹਮਣੇ ਤੁਸੀਂ ਦੇਖੋਗੇ ਤੇ ਫਿਰ ਉਹ ਬੰਨ੍ਹ, ਮੇਨ ਬੰਨ੍ਹ ਹੈ, ਉਸ ਦੇ ਨਾਲ ਪਾਣੀ ਲੱਗਣਾ ਸ਼ੁਰੂ ਹੋ ਚੁੱਕਿਆ ਹੈ। ਤੇ ਵੱਡੀ ਅਪਡੇਟ, ਅੱਗੇ ਸਾਹਮਣੇ ਗੁੱਜਰਾਂ ਦੇ ਘਰਾਂ ਦੇ ਵਿੱਚ ਪਾਣੀ ਹੁਣ ਵੜ ਚੁੱਕਿਆ, ਤਕਰੀਬਨ ਫੁੱਟ ਫੁੱਟ ਪਾਣੀ ਗੁੱਜਰਾਂ ਦੇ ਘਰਾਂ ਦੇ ਵਿੱਚ, ਮੱਝਾਂ ਦੇ ਥੱਲੇ ਵੀ ਪਾਣੀ ਵੜਨਾ ਸ਼ੁਰੂ ਹੋ ਚੁੱਕਿਆ। ਅੱਗੇ ਦੇਖ ਸਕਦੇ ਹੋ, ਕਾਫੀ ਤਸਵੀਰ ਡਰਾਉਣੀ ਬਣ ਗਈ ਹੈ ਹੁਣ। ਹੁਣ ਗੱਲ ਵੱਸੋਂ ਬਾਹਰ ਹੋ ਗਈ ਹੈ। ਵਾਰ-ਵਾਰ ਮੈਂ ਬੇਨਤੀ ਜ਼ਿਕਰ ਕਰ ਰਿਹਾ ਕਿ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਕਰ ਦਿਓ, ਖਾਸ ਕਰਕੇ ਲੋਹੀਆਂ ਦੇ ਵਿੱਚ ਮੁੰਡੀ ਚੋਲੀਆਂ ਪਿੰਡ ਹੈ, ਨਾਲ ਭਾਨੇ ਵਾਲਾ ਪਿੰਡ ਹੈ, ਟੈਂਡੀ ਵਾਲਾ ਪਿੰਡ ਹੈ, ਹੋਰ ਬਹੁਤ ਸਾਰੇ ਪਿੰਡ ਹੈ, ਕਈ ਰਾਮੇ ਵਾਲਾ ਸ਼ਾਇਦ ਪਿੰਡ ਦਾ ਨਾਮ ਹੈ। ਮੈਨੂੰ ਕੋਈ ਜ਼ਿਆਦਾ ਪਿੰਡਾਂ ਦਾ ਨਾਮ ਯਾਦ ਨਹੀਂ ਹੈ, ਕਿਉਂਕਿ ਅਸੀਂ ਉੱਥੇ ਵੀ ਲਗਾਤਾਰ ਕੰਮ ਕੀਤਾ ਹੈ। ਤਾਂ ਫਿਰ ਤੁਸੀਂ, ਮੈਂ ਉਹੀ ਅਪਡੇਟ ਦੇ ਰਿਹਾ ਕਿ ਜੇਕਰ ਤੁਸੀਂ ਦਰਿਆਵਾਂ ਦੇ ਨੇੜੇ ਹੋ, ਜਿੱਦਾਂ ਕਿ ਇਹ ਬੰਨ੍ਹ ਹੈ, ਬੰਨ੍ਹ ਤੋਂ ਤੁਸੀਂ ਨਾਲ ਬੈਠੇ ਹੋ ਜਾਂ ਕਿ ਪਿੰਡ ਹੈ, ਤਾਂ ਸੁਰੱਖਿਅਤ ਥਾਵਾਂ ਤੇ ਤੁਸੀਂ ਪਹੁੰਚ ਜਾਓ। 23 ਵਾਲੇ ਹਾਲਾਤ, 19 ਵਾਲੇ ਹਾਲਾਤ ਬਣ ਸਕਦੇ ਆ। ਤਾਂ ਵੱਡੀ ਅਪਡੇਟ ਦੇ ਰਿਹਾ, ਇਹ ਕਿਸੇ ਚੈਨਲ ਨੇ ਖਬਰ ਹੋਰ ਨਹੀਂ ਦੱਸਣੀ ਗੀ। ਸਾਨੂੰ ਪਤਾ ਹੈ ਕਿਉਂਕਿ ਅਸੀਂ 19 ਤੇ 23 ਦਾ ਸੰਤਾਪ ਹੰਢਾਇਆ ਹੈ। ਤਾਂ ਦਰਿਆ ਸਤਲੁਜ ਦਾ ਸਮਾਨ ਦਰਿਆ ਦੇ ਵਿੱਚ ਹੜ੍ਹ ਜਾਵੇ, ਆਪਣਾ ਵੱਡਾ ਨੁਕਸਾਨ ਹੋਵੇ। ਤਾਂ ਇੱਧਰ ਦੇਖ ਸਕਦੇ ਹੋ, ਵੱਡੀ ਤਸਵੀਰ ਬਣਦੀ ਨਜ਼ਰ ਆ ਰਹੀ ਹੈ। ਹੁਣ ਚਲਦੇ ਚਲਦੇ ਖਬਰ ਜ਼ਰੂਰ ਸ਼ੇਅਰ ਕਰੀ ਜਾਇਓ। ਕਮੈਂਟ ਵੀਰ ਨੇ ਕੀਤਾ, ਪਾਣੀ ਕਿਵੇਂ ਆ? ਵੀਰ ਜੀ, ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ। ਵੱਡੀ ਅਪਡੇਟ ਤੁਹਾਨੂੰ ਮੈਂ ਦੇ ਰਿਹਾ। ਵੱਡੀ ਤਸਵੀਰ ਦੇਖ ਸਕਦੇ ਹੋ ਅੱਗੇ ਤੱਕ। ਪਾਣੀ ਦਰਿਆ ਸਤਲੁਜ ਦਾ ਇਸ ਟਾਈਮ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਜੇਕਰ ਤੁਸੀਂ ਬੰਨਾਂ ਦੇ ਨੇੜੇ ਬੈਠੇ ਹੋ, ਜੇਕਰ ਕਈ ਵਾਰ ਕਹਿੰਦੇ ਕਿ ਆਰਜੀ ਬੰਨ ਬਣਾਇਆ ਹੁੰਦਾ ਤੇ ਅੱਗੇ ਘਰ ਹੁੰਦਾ, ਤਾਂ ਉੱਥੋਂ ਸਮਾਨ ਤੁਸੀਂ ਬਾਹਰ ਕੱਢ ਲਓ, ਤੁਸੀਂ ਆਪ ਸੁਰੱਖਿਅਤ ਥਾਵਾਂ ਤੇ ਚੱਲ ਜਾਓ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਬਹੁਤ ਜ਼ਿਆਦਾ ਫੁੱਟਾਂ ਦੇ ਵਿੱਚ ਵੱਧ ਰਿਹਾ, ਸੈਂਟੀਮੀਟਰਾਂ ਦੇ ਵਿੱਚ ਹੁਣ ਨਹੀਂ ਮੈਂ ਕਹਾਂਗਾ। ਕੱਲ੍ਹ ਵੀ ਤੁਹਾਨੂੰ ਅਪਡੇਟ ਦਿੱਤੀ ਸੀ, ਕੱਲ੍ਹ ਦੀ ਅਪਡੇਟ ਦੇ ਵਿੱਚ ਮੈਂ ਤੁਹਾਨੂੰ ਇਸ ਤਰ੍ਹਾਂ ਨਹੀਂ ਕਿਹਾ ਸੀ ਕਿ ਤੁਸੀਂ ਸਮਾਨ ਕੱਢ ਲਓ, ਦਰਿਆਵਾਂ ਤੇ ਬੈਠੇ ਹੋ ਤਾਂ ਸਮਾਨ ਕੱਢ ਲਓ, ਪਰ ਹੁਣ ਕੱਢ ਲੈਣਾ ਚਾਹੀਦਾ ਦਰਿਆਵਾਂ ਦੇ ਵਿੱਚੋਂ। ਦਰਿਆਵਾਂ ਦੇ ਸਾਈਡ ਤੇ ਜੋ ਬਾਹਰ ਵੀ ਬੰਨ ਦੇ ਘਰ ਹੈ ਤਾਂ ਉੱਥੋਂ ਸਮਾਨ ਕੱਢ ਲੈਣਾ ਚਾਹੀਦਾ, ਕਿਉਂਕਿ ਦਰਿਆ ਸਤਲੁਜ ਨੇ ਭਿਆਨਕ ਰੂਪ ਧਾਰਨ ਕਰ ਲਿਆ। 19 ਤੇ 23 ਵਾਲੇ ਹਾਲਾਤ ਨਾ ਹੋਣ, ਵਾਹਿਗੁਰੂ ਪਰਮਾਤਮਾ ਸ਼ੁਕਰ ਕਰੇ। ਦੂਜੀ ਗੱਲ ਕਿ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਕਿ ਅੱਜ ਪੂਰੇ ਦਿਨ ਬਾਰਿਸ਼ ਹੋਵੇਗੀ। ਕੱਲ੍ਹ ਦੀ ਵੀ ਬਾਰਿਸ਼ ਹੈ ਤੇ ਦੋ ਜੋ ਦਿਨ ਬੀਤ ਗਿਆ ਉਸ ਦਿਨ ਵੀ ਲਗਾਤਾਰ ਬਾਰਿਸ਼ ਹੋਈ ਹੈ। ਤਾਂ ਵੱਡੀਆਂ ਤਸਵੀਰਾਂ ਨੇ ਇੱਧਰ ਦਾ, ਕਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ, ਤੇ ਪਾਣੀ ਫੁੱਟਾਂ ਦੇ ਵਿੱਚ ਵੱਧ ਰਿਹਾ। ਤਾਂ ਹੁਣੇ ਹੁਣੇ ਤਸਵੀਰ ਤੁਹਾਨੂੰ ਦਿਖਾ ਦੇਣਾ ਛੱਲਾਂ ਕਿਸ ਤਰ੍ਹਾਂ ਆਉਂਦੀਆਂ ਪਾਣੀ ਦੀਆਂ, ਉਹ ਦਿਖਾਉਂਦੇ ਆ ਤੁਹਾਨੂੰ। ਹੁਣ ਇੱਕ ਵੱਡੀ ਛੱਲ ਆਈ ਸੀ ਪਾਣੀ ਦੀ, ਹੁਣ ਪਾਣੀ ਪਿੱਛੇ ਵਾਪਸ ਜਾ ਰਿਹਾ। ਤੇ ਹੁਣ ਇਸੇ ਤਰ੍ਹਾਂ ਛੱਲ ਜਦੋਂ ਦੁਬਾਰਾ ਪਾਣੀ ਵਧੇਗਾ ਤੇ ਫਿਰ ਪਾਣੀ ਅੱਗੇ ਕਾਫੀ ਜ਼ਿਆਦਾ ਚੱਲ ਜਾਏਗਾ। ਹੁਣ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਫਿਰ ਅੱਗੇ ਵਧਣਾ ਸ਼ੁਰੂ ਹੋ ਚੁੱਕਿਆ ਹੈ। ਇਹ ਪਾਣੀ ਇਸ ਤਰ੍ਹਾਂ ਵਧ ਰਿਹਾ ਹੈ, ਕਾਫੀ ਜ਼ਿਆਦਾ ਪਾਣੀ। ਕਿੱਦਾਂ ਮੈਂ ਵਾਰ-ਵਾਰ ਜ਼ਿਕਰ ਕਰ ਰਿਹਾ ਕਿ ਪਾਣੀ ਹੁਣ ਸੈਂਟੀਮੀਟਰਾਂ ਦੇ ਵਿੱਚ ਨਹੀਂ, ਫੁੱਟਾਂ ਦੇ ਵਿੱਚ ਵਧ ਰਿਹਾ। ਸਿੱਧੀਆਂ ਲਾਈਵ ਤਸਵੀਰਾਂ ਤਕਰੀਬਨ 80 ਨਾਲ ਮੇਰੇ ਆਪਣੇ ਫੇਸਬੁੱਕ ਆਪਣੇ ਚੈਨਲ ਦੇ ਨਾਲ ਜੁੜੇ ਹੋ ਤੇ 80 ਸਾਰੇ ਸ਼ੇਅਰ ਕਰ ਦਿਓ ਆਪਣੇ ਫੇਸਬੁੱਕ ਤੇ, ਜਾਂ ਫਿਰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਉੱਥੇ ਵੀ ਸਾਨੂੰ ਜ਼ਰੂਰ ਫੋਲੋ ਕਰੋ। ਜਿਹੜੇ ਵੀ ਤੁਹਾਡੇ ਕੋਲ ਸੋਰਸ ਹੈ ਉਹਨਾਂ ਤੇ ਸ਼ੇਅਰ ਕਰ ਦਿਓ ਤਾਂ ਜੋ ਖਬਰ ਅੱਗੇ ਤੋਂ ਅੱਗੇ ਪਹੁੰਚ ਸਕੇ। 80 ਬੰਦੇ ਨਾਲ ਜੁੜੇ, 80 ਵੀਰ ਮੇਰੇ ਨਾਲ ਜੁੜੇ, 80 ਦੇ 80 ਪੂਰੇ ਸ਼ੇਅਰ ਕਰ ਦਿਓ, ਕਿਉਂਕਿ ਖਬਰ ਅੱਗੇ ਤੱਕ ਪਹੁੰਚਣੀ ਬੜੀ ਲਾਜ਼ਮੀ ਹੈ, ਜ਼ਰੂਰੀ ਹੈ। ਅੱਗੇ ਇਲਾਕੇ ਬਹੁਤ ਨੀਵੇਂ ਹੈ, ਉਹਨਾਂ ਤੱਕ ਖਬਰ ਪਹੁੰਚ ਸਕੇ। ਕਿਸੇ ਚੈਨਲ ਨੇ ਖਬਰ ਨਹੀਂ ਦੇਣੀ ਹੈ, ਪ੍ਰਸ਼ਾਸਨ ਨੇ ਛੇਤੀ ਕਰਕੇ ਨਹੀਂ ਦੱਸਣਾ। ਸਿਰਫ ਅਸੀਂ ਉਹ ਦਿਖਾਉਂਦੇ ਹਾਂ ਜੋ ਅਸੀਂ ਦੇਖਦੇ ਹਾਂ, ਜੋ ਸਾਡੀਆਂ ਅੱਖਾਂ ਦੇਖਦੀਆਂ, ਜੋ ਸਾਡਾ ਕੈਮਰਾ ਦੇਖਦਾ, ਔਰ ਸਿਰਫ ਉਹ ਖਬਰਾਂ ਦਿਖਾਉਂਦੇ ਹਾਂ। ਪ੍ਰਸ਼ਾਸਨ ਦੇ ਅੰਕੜਿਆਂ ਤੇ ਬਹੁਤ ਘੱਟ ਯਕੀਨ ਕਰਦੇ ਹਾਂ। ਇਹ ਤਸਵੀਰ ਡਰਾਉਣੀ ਹੈ ਕਿਉਂਕਿ ਹੁਣ ਪਾਣੀ ਦਰਿਆ ਸਤਲੁਜ ਦਾ ਬਹੁਤ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਦੇਖ ਸਕਦੇ ਹੋ ਪਾਣੀ, ਹੁਣ ਫਿਰ ਦੇਖ ਸਕਦੇ ਹੋ ਅੱਗੇ ਕਿਸ ਕਦਰ ਪਾਣੀ ਜਾ ਰਿਹਾ। ਇਹ ਇੱਕ ਤਸਵੀਰ ਤੇ ਨਜ਼ਰ ਮਾਰ ਲਓ ਕਿ ਹੁਣ ਪਾਣੀ ਫਿਰ ਕਾਫੀ ਜ਼ਿਆਦਾ ਅੱਗੇ ਜਾ ਰਿਹਾ। ਇਹ ਛੱਲਾਂ ਦੇ ਨਾਲ ਪਾਣੀ ਆ ਰਿਹਾ ਤੇ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਤਕਰੀਬਨ ਅੱਜ 4 ਦਿਨ ਹੋ ਗਏ ਲਗਾਤਾਰ ਅਸੀਂ ਦਰਿਆ ਦੀ ਅਪਡੇਟ ਦੇ ਰਹੇ ਹਾਂ, ਲਗਾਤਾਰ ਕਵਰੇਜ ਕਰ ਰਹੇ ਹਾਂ। ਤੁਸੀਂ ਸਾਡਾ ਸਾਥ ਦੇ ਰਹੇ ਹੋ, ਸਾਥ ਸਿਰਫ ਇੰਨਾ ਦੇਣਾ ਕਿ ਸਾਡੀਆਂ ਖਬਰਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜੇਕਰ ਅਸੀਂ ਖਬਰ ਕਰਦੇ ਹਾਂ ਤਾਂ ਸਿਰਫ ਤੁਹਾਡੇ ਲਈ ਅਸੀਂ ਖਬਰ ਕਰਦੇ ਹਾਂ ਤੇ ਸ਼ੇਅਰ ਕਰਨਾ ਵੀ ਤੁਹਾਡਾ ਫਰਜ਼ ਬਣਦਾ। ਅੱਗੇ ਤੱਕ ਨਜ਼ਰ ਮਾਰਦੇ ਹਾਂ, ਸਾਰੀ ਅਪਡੇਟ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ। ਤਾਂ 54 ਨੰਬਰ ਬੁਰਜੀ ਦਾ ਵੀ ਦੱਸੋ। ਬਿਲਕੁਲ ਵੀਰ, 54 ਨੰਬਰ ਬੁਰਜੀ ਦਾ ਹਾਲ ਜ਼ਰੂਰ ਦੱਸਾਂਗੇ। ਉੱਥੋਂ ਦੇ ਵੀ ਹਾਲਾਤ ਤਰਸਯੋਗ ਹੈ, ਪਾਣੀ ਬੰਨ ਦੇ ਨਾਲ ਲੱਗਿਆ ਔਰ ਕਈ ਥਾਵਾਂ ਤੇ ਢਾਹ ਵੀ ਲੱਗੀ ਹੋਈ ਹੈ ਦਰਿਆ ਦੀ। ਤਾਂ ਦਰਿਆ ਦੇ ਵਿੱਚ ਕਲਾਲੀ ਵਗੈਰਾ ਬਹੁਤ ਆ ਰਹੀ ਹੈ, ਜਿੱਦਾਂ ਕਿ ਇਹ ਪਈ ਹੈ, ਇਸ ਤੋਂ ਅੱਗੇ ਹੋਰ ਪਪੂਲਰ ਵਗੈਰਾ ਜੋ ਦਰਿਆ ਦੇ ਵਿੱਚ ਹੜ੍ਹ ਗਏ ਆ, ਉਹ ਵੀ ਦਰਿਆ ਦੇ ਵਿੱਚ ਆ ਰਿਹਾ ਹੈ। ਤਾਂ ਹੋਰ ਖੇਤੀਬਾੜੀ ਦਾ ਕਈ ਵਾਰ ਕੋਈ ਸਮਾਨ ਆਉਂਦਾ ਤਾਂ ਉਹ ਵੀ ਦਰਿਆ ਦੇ ਵਿੱਚ ਆ ਰਿਹਾ। ਤਾਂ ਦਰਿਆ ਸਤਲੁਜ ਲਗਾਤਾਰ ਉਫਾਨ ਤੇ ਹੈ।
ਬਹੁਤ ਜ਼ਿਆਦਾ ਪਾਣੀ ਵੱਧ ਚੁੱਕਿਆ ਹੈ। ਤਾਂ ਮੈਨੂੰ ਲੋਹੀਆਂ ਏਰੀਏ ਦੇ ਵਿੱਚੋਂ ਲਗਾਤਾਰ ਫੋਨ ਆ ਰਹੇ ਸੀ ਕਿ ਵੀਰ ਜੀ, ਸਮਾਨ ਦਾ ਕਿੱਦਾਂ ਕਰੀਏ, ਘਰਾਂ ਦੇ ਸਮਾਨ ਬਹੁਤ ਕੀਮਤੀ ਹੈ। ਜੇਕਰ ਕੋਈ ਕੀਮਤੀ ਸਮਾਨ ਹੈ ਤਾਂ ਉਸ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਲੈਣਾ ਚਾਹੀਦਾ, ਕਿਉਂਕਿ ਦਰਿਆ ਦਾ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਹੁਣ ਜਲ ਪੱਧਰ ਲਗਾਤਾਰ ਵੱਧ ਰਿਹਾ, ਸਥਿਤੀ ਖਰਾਬ ਹੋ ਸਕਦੀ ਹੈ। ਤਾਂ ਭਾਖੜਾ ਦੇ ਫਲੱਡ ਗੇਟ ਵੀ ਖੁੱਲ੍ਹ ਗਿਆ, ਟਰਬਾਈਨਾਂ ਰਾਹੀਂ ਪਾਣੀ ਛੱਡਿਆ ਜਾ ਰਿਹਾ ਹੈ, ਤਾਂ ਆਪਣੇ ਆਪ 'ਚ ਵੱਡੀ ਤਸਵੀਰ ਹੈ। ਹੁਣ ਤੁਹਾਨੂੰ ਮੈਂ ਹੋਰ ਇੱਕ ਗੱਲ ਦੱਸ ਦਵਾਂ, ਜਦੋਂ ਅਸੀਂ ਤਕਰੀਬਨ 15 ਕੁ ਮਿੰਟ ਪਹਿਲਾਂ ਇੱਥੋਂ ਗੁਜ਼ਰੇ ਸੀ, ਲੰਘੇ ਸੀ, ਤਾਂ ਉਦੋਂ ਤੇ ਹੁਣ ਦੇ ਲੈਵਲ ਦਾ ਵੀ ਫਰਕ ਹੈ ਪਾਣੀ ਦਾ। ਪਾਣੀ ਦਾ ਫਲੋ ਬਹੁਤ ਤੇਜ਼ ਹੈ। ਤਕਰੀਬਨ ਉਹ ਸਾਹਮਣੇ ਦੇਖ ਸਕਦੇ ਹੋ ਇੱਕ ਜੋ ਬੁਰਜੀ ਬਣੀ ਹੋਈ ਹੈ, ਉੱਥੋਂ ਤਕਰੀਬਨ ਅੱਗੇ 300 ਮੀਟਰ ਪਾਣੀ ਅੱਗੇ ਵੱਧ ਚੁੱਕਿਆ ਹੈ। ਬਾਰਿਸ਼ ਦਾ ਟਾਈਮ ਹੈ। ਤਾਂ ਇਸ ਵਕਤ ਦੀ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ, ਬਹੁਤ ਜ਼ਿਆਦਾ ਵੱਧ ਰਿਹਾ ਹੈ। ਜੇਕਰ ਤੁਸੀਂ ਬੰਨਾਂ ਦੇ ਨਾਲ ਬੈਠੇ ਹੋ, ਲੋਹੀਆਂ ਏਰੀਏ ਦੇ ਕਿਹੜੇ ਪਿੰਡ ਹੈ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਚਲੇ ਜਾਣਾ ਚਾਹੀਦਾ, ਆਪਣਾ ਬਚਾਅ ਕਰਨਾ ਚਾਹੀਦਾ ਹੈ, ਕਿਉਂਕਿ ਬੰਨ ਬਹੁਤ ਕਮਜ਼ੋਰ ਹੈ ਉੱਥੋਂ ਦੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਉੱਥੇ ਪਹਿਲਾਂ ਹੀ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ, ਬੰਨਾਂ ਦੇ ਨਾਲ ਪਾਣੀ ਲੱਗ ਚੁੱਕਿਆ। ਤਾਂ ਵੱਡੀ ਅਪਡੇਟ ਤੁਹਾਨੂੰ ਮੈਂ ਦੇ ਰਿਹਾ, ਤੇ ਜਿਵੇਂ ਹੀ ਕੋਈ ਹੋਰ ਖਬਰ ਨਿਕਲ ਕੇ ਸਾਹਮਣੇ ਆਉਂਦੀ, ਉਹ ਵੀ ਅਪਡੇਟ ਦੇਵਾਂਗੇ। ਪਰ ਪਾਣੀ ਦਾ ਫਲੋ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਤੇਜ਼ ਹੈ। ਇੱਧਰ ਕੈਮਰਾ ਮਾਰ ਕੇ ਦਿਖਾ ਦਿੰਦੇ ਆ ਸਾਰਾ ਵੀ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਤੇ ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਦੇ ਰਿਹਾ ਕਿ ਆਪਣਾ ਬਚਾਅ ਕਰ ਲਓ। ਦਰਿਆ ਸਤਲੁਜ ਦਾ ਜਲ ਪੱਧਰ ਹੁਣ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ, ਜੋ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਮੇਰੇ ਸਹਿਯੋਗੀ ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਦਰਿਆ ਸਤਲੁਜ।